ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਆਪਰੇਸ਼ਨ ਹੈ ਇੱਕ ਲੋਟਸ ਨਾਮ ਦਾ ਤੇ ਉਹ ਥਾਂ ਥਾਂ ਦੇ ਉੱਪਰ ਕੰਮ ਕਰਦਾ, ਕਹਿੰਦੇ ਚਲਾਉਂਦੀ ਉਹਨੂੰ ਬੀਜੇਪੀ ਹੈ, ਵਿਰੋਧੀ ਧਿਰ ਇਲਜ਼ਾਮ ਲਾਉਂਦੇ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਜਾਂ ਕੁਛ ਕੁ ਜਿਵੇਂ ਕਰਨਾਟਕਾ ਦੀ ਗੱਲ ਲੈ ਲਓ, ਮਹਾਰਾਸ਼ਟਰ ਦੀ ਗੱਲ ਲੈ ਲਓ ਜਾਂ ਬਿਹਾਰ ਦੀ ਪੋਲੀਟਿਕਸ ਲੈ ਲਓ, ਤੇ ਉਹਨੂੰ ਉਦਾਹਰਨ ਬਣਾ ਕੇ ਗੱਲ ਕਰਦੇ ਨੇ ਕਿ ਆਪਰੇਸ਼ਨ ਲੋਟਸ ਦੇ ਰਾਹੀਂ ਬੀਜੇਪੀ ਸਰਕਾਰ ਤੋੜ ਦਿੰਦੀ ਹੈ।
ਹੂੰ
ਤੇ ਕੇਜਰੀਵਾਲ ਸਾਹਿਬ ਕਹਿੰਦੇ ਕਿ ਅਸੀਂ ਝੂਠ ਥੋੜ੍ਹੀ ਬੋਲਦੇ ਹਾਂ, ਕਰਨਾਟਕ ਦੇ ਵਿੱਚ ਦੇਖ ਲਓ, ਮਹਾਰਾਸ਼ਟਰ ਦੇ ਵਿੱਚ ਦੇਖ ਲਓ, ਤਮਾਮ ਤਰ੍ਹਾਂ ਦਾ ਉਦਾਹਰਨਾਂ ਜੋ ਕੁਛ ਹੈਗੀਆਂ ਨੇ ਦਿੰਦੇ ਰਹੋ ਕਿ ਘਾਣ ਕਰ ਰਹੀ ਹੈ ਬੀਜੇਪੀ ਲੋਕਤੰਤਰ ਦਾ, ਇਹ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਗਲਾ ਘੁੱਟਿਆ ਜਾ ਰਿਹਾ ਦੇਸ਼ ਦੇ ਵਿੱਚ ਤੇ ਬੀਜੇਪੀ ਇਹਦੇ 'ਚ ਸਭ ਤੋਂ ਅੱਗੇ ਹੈ, ਵਿਰੋਧੀ ਧਿਰਾਂ ਇਲਜ਼ਾਮ ਲਾਉਂਦੀਆਂ ਨੇ। ਅਰਵਿੰਦ ਕੇਜਰੀਵਾਲ ਕਹਿੰਦੇ ਕਿ ਸਾਡੇ ਨਾਲ ਵੀ ਹੋ ਰਿਹਾ, ਕਿ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਾਂ। ਵੈਸੇ ਤਾਂ ਕਹਿੰਦੇ ਕਿ ਪਤਾ ਲੱਗਿਆ ਕਿ ਸਾਡੇ ਵੀਹ ਤੋਂ ਜ਼ਿਆਦਾ ਚੌਵੀ ਐਮ ਐਲ ਏ ਸੰਪਰਕ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਕਿ ਸੱਤ ਐਮ ਐਲ ਏਆਂ ਦੀ ਤਾਂ ਸਾਡੇ ਕੋਲ ਪੁਖਤਾ ਜਾਣਕਾਰੀ ਹੈ। ਸੱਤ ਐਮ ਐਲ ਏ ਸਾਹਿਬਾਨਾਂ ਨੂੰ ਕਿਹਾ ਗਿਆ ਕਿ ਪੱਚੀ ਪੱਚੀ ਕਰੋੜ ਦੇਵਾਂਗੇ ਤੁਹਾਡੇ ਖਾਤਿਆਂ ਦੇ ਵਿੱਚ, ਬੀਜੇਪੀ ਪਾਰਟੀ ਜੁਆਇਨ ਕਰ ਲਵੋ, ਕੇਜਰੀਵਾਲ ਨੂੰ ਲਿਕਰ ਪਾਲਿਸੀ ਦੇ ਮਾਮਲੇ ਦੇ ਵਿੱਚ ਸਿੱਟਾਂਗੇ ਜੇਲ੍ਹ ਦੇ ਵਿੱਚ, ਤੁਹਾਨੂੰ ਵੱਡੇ ਅਹੁਦੇ ਮਿਲਣਗੇ, ਤੁਹਾਨੂੰ ਪੱਚੀ ਕਰੋੜ ਮਿਲਣਗੇ। ਪਰ ਕੇਜਰੀਵਾਲ ਸਾਹਿਬ ਨੇ ਡਾਕਟਰ ਸਾਹਿਬ ਇਹ ਗੱਲ ਨਾਲ ਕਹਿ ਦਿੱਤੀ ਕਿ ਬੀਜੇਪੀ ਨੂੰ ਦੱਸ ਦੇਣਾ ਚਾਹੁੰਦਾ ਮੈਂ ਕਿ ਸਾਡੇ ਐਮ ਐਲ ਏ ਬਕਾਊ ਨਹੀਂ ਹੈਗੇ, ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਸਾਡੀ ਸਰਕਾਰ ਨਹੀਂ ਟੁੱਟੂਗੀ। ਸੋ ਡਾਕਟਰ ਸਾਹਿਬ, ਆਪਰੇਸ਼ਨ ਲੋਟਸ ਪੰਜਾਬ ਦੇ ਵਿੱਚ ਵੀ ਇੱਕ ਵਾਰ ਚੱਲਣ ਕਹਿੰਦੇ ਕਿ ਲੱਗਿਆ ਸੀ, ਇੱਕ ਐਮ ਐਲ ਏ ਸਾਹਿਬਾਨ ਕਹਿੰਦੇ ਕਿ ਸੀ ਕਿ ਸਾਨੂੰ ਤਾਂ ਸੌ ਕਰੋੜ ਕਿਹਾ ਗਿਆ, ਬਾਕੀ ਕਹਿੰਦੇ ਸਾਨੂੰ ਇੰਨੇ ਕਰੋੜ, ਸਾਨੂੰ ਇੰਨੇ ਕਰੋੜ ਦੀ ਜਿਹੜੀ ਹੈਗੀ ਹੈ ਆਫਰ ਹੋਈ ਹੈ। ਚੈਨਲ ਕਦੇ ਨਹੀਂ ਖੈਰ ਉਹ ਕਦੇ ਡਿਸਕਲੋਜ਼ ਹੋਇਆ ਹੈਗਾ ਕਿ ਕਿਹੜੇ ਚੈਨਲ ਦੇ ਰਾਹੀਂ ਸਾਰਾ ਇਹ ਮਾਮਲਾ ਅੱਗੇ ਵਧਿਆ। ਪ੍ਰੈਸ ਕਾਨਫਰੰਸ ਵੀ ਨਹੀਂ ਕੀਤੀ ਕਿ ਜਿਹੜੀ ਕਦੇ ਕੋਈ ਡੀਲ ਦਾ ਵਿੱਚ ਕੋਈ ਅੰਸ਼ ਬਚਿਆ ਹੋਵੇ ਪਿੱਛੇ ਜਾਣਕਾਰੀ ਦਾ ਕਿ ਰਹਿ ਗਿਆ ਹੋਵੇ। ਪਰ ਡਾਕਟਰ ਸਾਹਿਬ, ਕੇਜਰੀਵਾਲ ਸਾਹਿਬ ਕਹਿੰਦੇ ਕਿ ਸਰਕਾਰ ਤਾਂ ਤੋੜਨ ਨੂੰ ਫਿਰਦੇ ਨੇ, ਪਰ ਤੋੜਨ ਨਹੀਂ ਕਹਿੰਦੇ ਅਸੀਂ ਦੇਣੀ ਹੈਗੀ। ਜੀ ਡਾਕਟਰ ਸਾਹਿਬ।
ਭੰਗੂ ਸਾਹਿਬ, ਇਹ ਬੜੀ ਬਹੁਤ ਹੀ ਇੰਟਰਸਟਿੰਗ ਸਿਆਸਤ ਹੁੰਦੀ ਜਾਂਦੀ ਹੈ ਆਪਣੇ ਮੁਲਕ ਦੀ। ਇਹ 'ਚ ਕੋਈ ਡਾਊਟ ਨਹੀਂ, ਲੋਟਸ ਆਪਰੇਸ਼ਨ, ਉਹ ਲੋਟਸ ਕਿਉਂਕਿ ਉਹਨਾਂ ਦਾ ਸਿੰਬਲ ਹੈ ਕਮਲ ਅਸਲ ਦੇ ਵਿੱਚ, ਇਸ ਕਰਕੇ ਉਹਦਾ ਨਾਂ ਲੋਟਸ ਆਪਰੇਸ਼ਨ ਰੱਖ ਦਿੱਤਾ ਗਿਆ ਸੀ।
ਬਿਲਕੁਲ।
ਜਿੱਥੇ ਜਿੱਥੇ ਵੀ ਪਹਿਲਾਂ ਸਰਕਾਰਾਂ ਬੀਜੇਪੀ ਨੇ ਇਲੈਕਸ਼ਨ ਲੜੀ, ਜਿੱਥੇ ਉਹਨਾਂ ਦੇ ਪੂਰੇ ਬੰਦੇ ਨਹੀਂ ਆਏ, ਉੱਥੇ ਉਹਨਾਂ ਨੇ ਕੰਮ ਕੀਤਾ ਕਿ ਦੂਜੀਆਂ ਪਾਰਟੀਆਂ ਨੂੰ ਤੋੜ ਕੇ, ਐਮ ਐਲ ਏ ਖਰੀਦ ਕੇ ਆਪਣੀਆਂ ਸਰਕਾਰਾਂ ਬਣਾ ਲਈਆਂ। ਇਹ 'ਚ ਕੋਈ ਸ਼ੱਕ ਨਹੀਂ ਹੈ। ਇਹ ਮਤਲਬ ਅਰੁਣਾਚਲ ਪ੍ਰਦੇਸ਼ ਤੋਂ ਲੈ ਕੇ ਮਹਾਰਾਸ਼ਟਰ ਤੱਕ, ਮਤਲਬ ਜਿਵੇਂ ਕਹਿੰਦੇ ਨਾ ਵੀ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ, ਮਤਲਬ ਸਾਰੇ ਭਾਰਤ 'ਚ ਇਹ ਕੰਮ ਹੋਇਆ ਹੈ।
ਪਰ ਆਮ ਆਦਮੀ ਪਾਰਟੀ ਦਾ ਥੋੜ੍ਹਾ ਜਿਹਾ ਡਿਫਰੈਂਟ ਕੇਸ ਇਸ ਕਰਕੇ ਹੈ, ਇੱਕ ਤਾਂ ਇਹਨਾਂ ਨੇ ਪੰਜਾਬ ਦੇ ਵਿੱਚ ਵੀ ਕਿਹਾ ਕਿ ਜੀ ਲੋਟਸ ਆਪਰੇਸ਼ਨ ਸਾਡੇ ਉੱਪਰ ਹੋ ਰਿਹਾ ਹੈ ਤੇ ਸਾਡੇ ਬੰਦਿਆਂ ਨੂੰ ਮਤਲਬ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਐਫ ਆਈ ਆਰ ਵੀ ਕਟਾਈ ਗਈ ਤੇ ਪੂਰਾ ਸੈਸ਼ਨ ਇਹਦੇ ਉੱਪਰ ਸੱਦਿਆ ਗਿਆ ਸੀ, ਪਰ ਅੱਜ ਤੱਕ ਨਿਕਲਿਆ ਕੁਛ ਨਹੀਂ। ਅੱਛਾ, ਦਿੱਲੀ 'ਚ ਤਾਂ ਚਲੋ ਸਮਝ ਆਉਂਦੀ ਹੈ, ਦਿੱਲੀ 'ਚ ਜਿਹੜੀ ਪੁਲਿਸ ਹੈ ਉਹ ਬੀਜੇਪੀ ਦੇ ਅੰਡਰ ਹੈ, ਪੰਜਾਬ ਦੇ ਵਿੱਚ ਤਾਂ ਪੁਲਿਸ ਵੀ ਇਹਨਾਂ ਦੇ ਅੰਡਰ ਹੈ। ਮਤਲਬ ਅੱਜ ਤੱਕ ਉਹਦੇ ਚੋਂ ਕੱਖ ਨਹੀਂ ਨਿਕਲਿਆ। ਮੈਨੂੰ ਐਂ ਲੱਗਦਾ ਹੈ ਕਿ ਜਿਹੜੇ ਵਿਰੋਧੀ ਇਹ ਦੋਸ਼ ਲਾਉਂਦੇ ਨੇ ਕਈ ਵਾਰੀ, ਉਹ ਸੱਚਾ ਲੱਗਦਾ ਕਈ ਵਾਰੀ ਕਿ ਜਦੋਂ ਕੋਈ ਰੌਲਾ ਰੱਪਾ ਪੈਂਦਾ, ਜਦੋਂ ਇਹਨਾਂ 'ਤੇ ਕੋਈ ਸੰਕਟ ਆਉਂਦਾ ਹੈ, ਫਿਰ ਬਹੁਤ ਦੁਹਾਈ ਬੜੀ ਪਾਉਂਦੇ ਨੇ। ਅੱਜ ਵੀ ਮੈਂ ਦੇਖਿਆ ਜਿਹੜਾ ਆਮ ਆਦਮੀ ਪਾਰਟੀ ਦਾ ਆਪਣਾ ਚੈਨਲ ਹੈ, ਉਹਦੇ ਉੱਪਰ ਲਿਖਿਆ ਹੋਇਆ ਹੈ, ਮਤਲਬ ਮੇਨ ਟਾਈਟਲ ਤੁਸੀਂ ਦੇਖਣਾ ਕਿ ਜੀ ਜਿਹੜੇ ਬੰਦੇ ਰਿਸ਼ਵਤ ਦੇਣ ਵਾਲੇ ਸੀ ਜਾਂ ਜੋ ਵੀ ਲੋਟਸ ਵਾਲੇ, ਉਹਨਾਂ ਦੀ ਲਿਸਟ ਕੀਤੀ ਜਾਰੀ।
ਜੀ।
ਜਦੋਂ ਲਾਇਆ ਤਾਂ ਉਹਦੇ 'ਤੇ ਚੱਲ ਰਹੀ ਸੀ ਆਪਣੀ ਇਹਨਾਂ ਦੀ ਪ੍ਰੈਸ ਕਾਨਫਰੰਸ, ਉਹ ਮੈਡਮ ਅਤਿਸ਼ੀ ਕੁਛ ਹੈ ਨੇ, ਉਹਨਾਂ ਦਾ ਅੱਗੇ ਨਾਂ ਪਤਾ ਨਹੀਂ ਨਾਰਵਾਲ ਕਿ ਮਾਰਵਾਲ ਕੋਈ ਹੈ, ਜਿਹੜੀ ਐਜੂਕੇਸ਼ਨ ਮਿਨਿਸਟਰ ਹੈ ਉੱਥੇ।
ਜੀ।
ਉਹਨਾਂ ਨੇ ਮਤਲਬ ਇੱਕ ਜਾਸਮੀਨ ਸ਼ਾਹ ਨਾਂ ਦੇ ਉਹਨਾਂ ਦੇ ਨਾਲ ਬੈਠੇ ਸੀਗੇ ਬੰਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ। ਮੈਂ ਵੇਟ ਕਰਦਾ ਰਿਹਾ ਵੀ ਨਾਂ ਲੈਣਗੇ, ਉਹਨਾਂ ਦੀ ਲਿਸਟ ਦੱਸਣਗੇ। ਲਿਸਟ ਦੇ ਵਿੱਚ ਉਹਨਾਂ ਨੇ ਆਹੀ ਗਿਣਾਇਆ ਜੋ ਮੈਂ ਗਿਣਾਇਆ ਕਿ ਜੀ ਫਲਾਣੀ ਦੇ ਵਿੱਚ, ਗੋਆ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਫਲਾਣੇ ਥਾਂ, ਕਰਨਾਟਕਾ ਦੇ ਵਿੱਚ, ਸਭ ਥਾਈਂ ਮਤਲਬ ਇਹ ਕੰਮ ਬੀਜੇਪੀ ਕਰਦੀ ਹੈ। ਉਹ ਕਹਿੰਦੇ ਉਹੀ ਬੰਦੇ ਨੇ ਜਿਹੜੇ ਇੱਥੇ ਕਰ ਰਹੇ ਸੀ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਜਦੋਂ ਇੰਨੀ ਗੱਲ ਵਧ ਗਈ ਹੈ, ਜਦੋਂ ਤੁਹਾਨੂੰ ਉਹ ਨੋਟਿਸ ਦੇਣ ਆ ਗਈ ਹੈ ਕ੍ਰਾਈਮ ਬ੍ਰਾਂਚ, ਪਹਿਲਾਂ ਉਹ ਦੇਣ ਗਏ ਕੇਜਰੀਵਾਲ ਦੇ ਘਰੇ ਕਿ ਉਸੇ ਨੂੰ ਨੋਟਿਸ ਦੇਣਾ, ਉਹਦੀਆਂ ਵੀ ਵੀਡੀਓਜ਼ ਚੱਲ ਰਹੀਆਂ ਨੇ। ਫਿਰ ਉਹ ਮੈਡਮ ਅਤਿਸ਼ੀ ਦੇ ਘਰੇ ਗਏ, ਉਹਨਾਂ ਨੇ ਕਿਹਾ ਜੀ ਉਹ ਨੋਟਿਸ ਦੇ ਵਿੱਚ ਕੋਈ ਨਹੀਂ, ਕੱਖ ਨਹੀਂ, ਕੋਈ ਗੱਲ ਨਹੀਂ। ਉਹਨਾਂ ਨੇ ਨੋਟਿਸ ਇਸ ਗੱਲ ਦਾ ਦਿੱਤਾ ਕਿ ਤੁਸੀਂ ਦੋਸ਼ ਲਾ ਰਹੇ ਹੋ ਤੇ ਇਹਦੇ ਪ੍ਰੂਫ ਕੀ ਨੇ, ਸਾਨੂੰ ਦਿੱਤੇ ਜਾਣ। ਅੱਛਾ, ਇਹਨਾਂ ਨੂੰ ਪ੍ਰੂਫ ਦੇਣ ਦੇ ਵਿੱਚ ਕੀ ਹਰਜ਼ ਹੈ? ਜੇ ਸੱਚੀ ਮੁੱਚੀ ਉਹਨਾਂ ਨੇ ਕੰਟੈਕਟ ਕੀਤਾ ਹੀ ਹੈ, ਕਿਸੇ ਬੰਦੇ ਨੂੰ ਕੀਤਾ ਹੈ, ਤਾਂ ਆਪਣੇ ਬੰਦਿਆਂ ਦੀ ਲਿਸਟ ਦੱਸ ਦੇਣ, ਉਹਨਾਂ ਬੰਦਿਆਂ ਦੇ ਨਾਂ ਦੱਸ ਦੇਣ ਤੇ ਨਾਲ ਟਾਈਮ ਦੱਸ ਦੇਣ ਤੇ ਜ਼ਰੀਆ ਦੱਸ ਦੇਣ ਕਿ ਇਸ ਤਰੀਕੇ ਦੇ ਨਾਲ ਕੀਤਾ।
ਜੀ ਬਿਲਕੁਲ।
ਉਹਦੇ ਉੱਪਰ ਨਹੀਂ ਆਉਂਦੇ, ਇੱਧਰਲੀਆਂ ਉੱਧਰਲੀਆਂ ਹੋਰ ਜਿਸ ਤਰ੍ਹਾਂ ਬੀਜੇਪੀ ਮਾਰਦੀ ਹੈ ਉੱਦਾਂ ਹੀ ਇਹ ਪ੍ਰਛੰਡੇ ਬਹੁਤ ਮਾਰਦੇ ਨੇ। ਕੇਜਰੀਵਾਲ ਸਾਹਿਬ ਦੀ ਲੇਟੈਸਟ ਸਪੀਚ ਬੜੀ ਵਾਇਰਲ ਹੋ ਰਹੀ ਹੈ। ਉਹ ਉਹ ਕਹਿੰਦੇ ਜੀ ਮੈਨੂੰ ਕਹਿੰਦੇ ਨੇ ਵੀ ਬੀਜੇਪੀ 'ਚ ਆ ਜਾਓ, ਤੁਹਾਨੂੰ ਸਾਰੇ ਖੂਨ ਮਾਫ। ਕਹਿੰਦੇ ਵੀ ਮੈਂ ਬੀਜੇਪੀ 'ਚ ਨਹੀਂ ਜਾਊਂਗਾ, ਜੋ ਮਰਜ਼ੀ ਹੋ ਜਾਵੇ, ਮਤਲਬ ਮੈਂ ਥੋੜ੍ਹਾ ਖਾ ਲਊਂਗਾ, ਮੈਂ ਇੱਦਾਂ ਕਰ ਲਊਂ। ਮਤਲਬ ਇਹ ਜਿਹੜਾ ਨਾ ਉਹ ਕੀ ਕਹਿੰਦੇ ਨਾ ਵੀ ਕਟਾ ਕੇ ਉਂਗਲੀ ਸ਼ਹੀਦੋਂ ਮੇਂ ਨਾਮ ਕਰਤੇ ਹੈ, ਉਹ ਕੰਮ ਜ਼ਿਆਦਾ ਹੈ। ਬਹੁਤ ਰੌਲਾ ਰੱਪਾ ਬਹੁਤ ਹੀ ਪਾਉਂਦੇ ਨੇ। ਮਤਲਬ ਚਲੋ ਉੱਥੇ ਤਾਂ ਸਮਝ ਆਉਂਦੀ ਹੈ। ਮੈਨੂੰ ਇਹੀ ਗੱਲ ਖਿਆਲ ਆਈ ਕਿ ਇੱਥੇ ਆਪਣੇ ਚੀਮਾ ਸਾਹਿਬ ਸਾਰਿਆਂ ਨੇ ਕਿੰਨਾ ਜ਼ੋਰ ਲਾ ਕੇ ਕਰਿਆ ਕਿ ਜੀ ਸਾਡੇ ਬੰਦਿਆਂ ਦੇ ਜਲੰਧਰ ਦੇ ਇੱਕ ਬੰਦੇ ਨੂੰ ਕਰ ਰਹੇ ਨੇ, ਫਲਾਣੇ ਨੂੰ ਕਰ ਰਹੇ ਨੇ, ਕੇਸ ਵੀ ਦਰਜ ਕੀਤਾ, ਕੋਈ ਬੰਦਾ ਨਹੀਂ ਫੜਿਆ ਗਿਆ, ਕੋਈ ਐਵੀਡੈਂਸ ਨਹੀਂ, ਕੋਈ ਪ੍ਰੋਸੈਸ ਨਹੀਂ। ਹੁਣ ਤੱਕ ਬੰਦੇ ਟੰਗੇ ਹੁੰਦੇ ਸਭ ਫੜ ਕੇ। ਇੱਥੇ ਗੌਰਮੈਂਟ ਹੈ ਇਹਨਾਂ ਦੀ, ਮਤਲਬ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ ਕਿ ਆਹ ਤਰੀਕਾ ਹੈ ਜੀ, ਇਸ ਤਰੀਕੇ ਨਾਲ ਇਹ ਰਿਸ਼ਵਤਾਂ ਦਿੰਦੇ ਨੇ, ਇਸ ਤਰੀਕੇ ਦੇ ਨਾਲ ਇਹ ਸਿਆਸਤਦਾਨਾਂ ਨੂੰ ਖਰੀਦਦੇ ਨੇ।
ਸੋ ਮੇਰਾ ਖਿਆਲ ਇਹ ਹੈ ਕਿ ਰੌਲਾ ਰੱਪਾ ਜ਼ਿਆਦਾ ਹੈ। ਅਸਲ ਦੇ ਵਿੱਚ ਇਹ ਹੈ ਕਿ ਜਿਹੜਾ ਉਹ ਈ ਡੀ ਵਾਲਾ ਕੰਮ ਵੱਧ ਗਿਆ ਹੈ, ਉਹ ਹੁਣ ਮਤਲਬ ਬਿਲਕੁਲ ਗਲ ਤੋਂ ਪਾਣੀ ਲੰਘਦਾ ਜਾ ਰਿਹਾ ਹੈ। ਉਹ ਵੀ ਬੀਜੇਪੀ ਵੀ ਕੋਈ ਮਤਲਬ ਘੱਟ ਨਹੀਂ ਕਰ ਰਹੇ। ਉਹ ਬੇਸਿਕਲੀ ਇਹ ਤਾਂ ਗੱਲ ਠੀਕ ਹੈ, ਉਹ ਗਲਾ ਤਾਂ ਘੁੱਟ ਹੀ ਰਹੇ ਨੇ ਡੈਮੋਕ੍ਰੇਸੀ ਦਾ, ਜੋ ਚੰਡੀਗੜ੍ਹ 'ਚ ਕੀਤਾ ਉਹ ਵੀ ਠੀਕ ਹੈ। ਪਰ ਜਦੋਂ ਆਪਾਂ ਓਵਰ ਕਰਨ ਲੱਗ ਜਾਂਦੇ ਹਾਂ ਨਾ, ਤਾਂ ਸਾਡੀ ਗੱਲ ਦੇ ਉੱਪਰ ਜਿਹੜਾ ਯਕੀਨ ਹੈ ਨਾ, ਉਹ ਲੋਕਾਂ ਨੂੰ ਘੱਟ ਹੋਣ ਲੱਗ ਜਾਂਦਾ ਹੈ। ਜਿਸ ਤਰ੍ਹਾਂ ਮਤਲਬ ਹੁੰਦਾ ਨਾ, ਕਈ ਵਾਰ ਕਤਲ ਦਾ ਕੇਸ ਹੁੰਦਾ, ਸੀਰੀਅਸ ਕੇਸ ਹੁੰਦਾ, ਅਸੀਂ ਨਾਲ ਹੋਰ ਵਜਨ ਪਾਉਣ ਲਈ ਅਸੀਂ ਕਹਿੰਦੇ ਹਾਂ ਵੀ ਨਾਲ ਸਾਡੇ ਕਤਲ ਕਰਕੇ ਜੇ ਮੁਰਗੀ ਵੀ ਚੱਕ ਕੇ ਲੈ ਗਏ ਸੀ ਸਾਡੀ ਨਾਲ, ਉਹਦੇ ਨਾਲ ਸਾਰਾ ਕੇਸ ਵੀ ਜ਼ੀਰੋ ਹੋ ਜਾਂਦਾ ਹੈ। ਕਿ ਤੁਸੀਂ ਮਤਲਬ ਜਦੋਂ ਕੰਕਰੀਟ ਤੁਹਾਡੇ ਕੋਲ ਐਵੀਡੈਂਸ ਹੈ, ਤੁਸੀਂ ਐਕਸ਼ਨ ਕਿਉਂ ਨਹੀਂ ਲੈ ਰਹੇ? ਤੇ ਉੱਥੇ ਜੇ ਕੰਕਰੀਟ ਐਵੀਡੈਂਸ ਹੈ, ਤੁਸੀਂ ਪਬਲਿਕ ਦੇ ਸਾਹਮਣੇ ਰੱਖੋ। ਉੱਥੇ ਉਹ ਪਬਲਿਕ ਜਦੋਂ ਆਏ ਉਹ ਕ੍ਰਾਈਮ ਬ੍ਰਾਂਚ ਵਾਲੇ, ਉਹਨਾਂ ਨੂੰ ਉਹ ਕੁਐਸਚਨ ਕਰ ਰਹੇ ਸੀ ਉਹਨਾਂ ਦੇ ਆਫਿਸ ਦੇ ਬੰਦੇ ਕਿ ਤੁਸੀਂ ਮੀਡੀਆ ਦੇ ਸਾਹਮਣੇ ਦੱਸ ਦਿਓ ਸਾਨੂੰ।
ਜੀ।
ਇਹਨਾਂ ਨੂੰ ਵੀ ਮੀਡੀਆ ਦੇ ਸਾਹਮਣੇ ਦੱਸਣ 'ਚ ਕੀ ਹਰਜ ਹੈ ਫਿਰ? ਕਿਉਂ ਲੁਕੋ ਰਹੇ ਨੇ ਉਹਨਾਂ ਦੇ ਨਾਂ? ਕਿਉਂ ਪ੍ਰੋਟੈਕਟ ਕਰਨੇ ਨੇ ਉਹਨਾਂ ਨੂੰ? ਇਹ ਜਿਹੜੇ ਬੰਦੇ ਨੇ ਇਹਨਾਂ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੇ ਕੇਸ ਦਰਜ ਕਰਾ ਕੇ ਉਹਨੂੰ ਅੰਦਰ ਕਰਾਉਣ। ਮਤਲਬ ਤਾਂ ਐਕਟ ਹੈਗਾ ਹੀ ਹੈ। ਪਰ ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਇਸ ਤਰ੍ਹਾਂ ਇਹ ਕਿਉਂ ਕਰ ਰਹੇ ਨੇ। ਤੇ ਕੇਜਰੀਵਾਲ ਸਾਹਿਬ ਦਾ ਤਾਂ ਕਹਿ ਰਹੇ ਆ ਵੀ ਜ਼ਿਆਦਾ ਬੋਹ ਦੁਹਾਈ ਬਹੁਤ ਜ਼ਿਆਦਾ ਹੀ ਪਾ ਰਹੇ ਨੇ, ਉਹ ਤਾਂ ਹੁਣ ਮੇਰਾ ਖਿਆਲ ਹੈ ਕਿ ਨੇੜੇ ਹੀ ਹੈ ਕੰਮ। ਤੇ ਇਹ ਉਹਨਾਂ ਨੂੰ ਦੇਖ ਰਹੇ ਨੇ। ਅਸਲ ਦੇ ਵਿੱਚ ਮੇਰਾ ਖਿਆਲ ਇਹ ਹੈ ਕਿ ਇਲੈਕਸ਼ਨਾਂ ਦੇ ਨਾਲ ਜੁੜੀ ਹੋਈ ਗੱਲ ਹੈ ਕਿ ਬੀਜੇਪੀ ਇਹ ਅਸੈਸ ਕਰ ਰਹੀ ਹੈ ਕਿ ਫੜਨ ਦੇ ਨਾਲ ਕਦੋਂ ਪੋਲੀਟੀਕਲੀ ਜ਼ਿਆਦਾ ਫਾਇਦਾ ਹੁੰਦਾ ਜਾਂ ਨਾ ਫੜਨ ਨਾਲ ਕਦੋਂ ਹੁੰਦਾ, ਕਿ ਰੌਲਾ ਪਹਿਲਾਂ ਪਾ ਲੈਣ ਦੀ ਜਿੰਨਾ ਕੁ ਪਾਉਂਦੇ ਨੇ। ਪਰ ਉਹਨਾਂ ਦੇ ਉੱਥੋਂ ਐਮਪੀ ਨੇ ਸ਼ਿਕਾਇਤ ਕਰੀ ਹੈ, ਜਿਹੜਾ ਉਹ ਪ੍ਰਵੇਸ਼ ਕੁਮਾਰ ਹੈ, ਮਤਲਬ ਉਹਨੇ ਮਤਲਬ ਸ਼ਿਕਾਇਤ ਬਕਾਇਦਾ ਫਾਰਮਲ ਕੀਤੀ ਹੈ ਕਿ ਜੀ ਸਾਡੇ ਤੇ ਗਲਤ ਦੋਸ਼ ਲਾ ਰਹੇ ਨੇ। ਤੇ ਉਹਦੇ ਵਿੱਚ ਜਿਹੜਾ ਇਹਨਾਂ ਨੇ ਜਵਾਬ ਦੇ ਰਹੇ ਸੀ ਉਹ ਬਹੁਤ ਇੰਟਰਸਟਿੰਗ ਸੀ। ਪਤਾ ਨਹੀਂ ਕਿੱਥੋਂ ਮਤਲਬ ਇਸ ਤਰ੍ਹਾਂ ਕੱਢ ਕੇ ਲਿਆਉਂਦੇ ਨੇ ਫੈਕਟ। ਉਹ ਕਹਿੰਦੇ ਜੀ ਦਿੱਲੀ ਹੈ ਜਿਹੜੀ ਬੇਸਿਕਲੀ ਇਹ ਕ੍ਰਾਈਮ ਕੈਪੀਟਲ ਬਣੀ ਹੋਈ ਹੈ, ਪਤਾ ਨਹੀਂ ਤਿੰਨ ਲੱਖ ਕ੍ਰਾਈਮ ਹੁੰਦੇ ਨੇ, ਇੱਕ ਲੱਖ ਕੇਸ ਦਰਜ ਹੋਇਆ, ਚੌਦਾਂ ਹਜ਼ਾਰ ਪੰਜ ਸੌ ਰੇਪ ਕੇਸ ਹੋਏ, ਰੇਪ ਕੈਪੀਟਲ ਹੈ ਇਹ।
ਜੀ।
ਉਹਦੇ 'ਚ ਇਹਨਾਂ ਨੂੰ ਇਹ ਗੱਲ ਨਹੀਂ ਸਮਝ ਆਈ ਕਿ ਚਲੋ ਕ੍ਰਾਈਮ ਬ੍ਰਾਂਚ ਤਾਂ ਮੈਂ ਕਹਿੰਦਾ ਹੋਮ ਮਿਨਿਸਟਰੀ ਦੇ ਜਾਂ ਬੀਜੇਪੀ ਦੇ ਅੰਡਰ ਹੈ, ਠੀਕ ਹੈ ਭਾਈ, ਰਾਜ ਤਾਂ ਤੁਹਾਡਾ ਇੰਨੇ ਸਾਲਾਂ ਤੋਂ, ਜੇ ਇੰਨੇ ਸਾਲਾਂ ਤੋਂ ਉਹ ਕ੍ਰਾਈਮ ਕੈਪੀਟਲ ਤੇ ਰੇਪ ਕੈਪੀਟਲ ਬਣ ਗਈ ਹੈ, ਫਿਰ ਤੁਹਾਡਾ ਰਾਜ ਉੱਥੇ ਕੀ ਕਰ ਰਿਹਾ? ਇਹ ਵੀ ਤਾਂ ਲੋਕ ਸਵਾਲ ਪੁੱਛਣਗੇ ਨਾ ਕਿ ਰਾਜ ਭਾਗ ਤਾਂ ਤੁਹਾਡਾ ਹੀ ਹੈ ਨਾ ਅਲਟੀਮੇਟਲੀ, ਜੇ ਪੁਲਿਸ ਉਹਨਾਂ ਦੇ ਅੰਡਰ ਹੈ ਤਾਂ ਕ੍ਰਾਈਮ ਇੰਨੇ ਕਿਉਂ ਵੱਧ ਰਹੇ ਨੇ? ਉਹ ਕਹਿੰਦੇ ਜੀ ਬਜ਼ੁਰਗਾਂ ਦੇ ਖਿਲਾਫ ਕ੍ਰਾਈਮ, ਬੱਚਿਆਂ ਦੇ ਖਿਲਾਫ। ਜੇ ਉਹ ਇਸ ਤਰ੍ਹਾਂ ਦਾ ਹੀ ਰਾਜ ਹੋਇਆ ਹੈ, ਲੋਕਾਂ 'ਚ ਇੰਨੀ ਬੇਚੈਨੀ ਜਾਂ ਕ੍ਰਾਈਮ ਇੰਨਾ ਵੱਧ ਰਿਹਾ, ਇਹਦਾ ਮਤਲਬ ਨੋਰਮਲ ਨਹੀਂ ਨਾ ਸਟੇਟ ਹੈਗੀ ਫਿਰ ਉਹ। ਇਸੇ ਤਰੀਕੇ ਦੇ ਨਾਲ ਹਸਪਤਾਲਾਂ ਦਾ ਉਹ ਕੇਜਰੀਵਾਲ ਸਾਹਿਬ ਕਹਿ ਰਹੇ ਸੀ ਵੀ ਅਸੀਂ ਹਸਪਤਾਲ ਬਣਾ ਰਹੇ ਹਾਂ, ਸਕੂਲ ਬਣਾ ਰਹੇ ਹਾਂ, ਸਾਨੂੰ ਇਹ ਤਾਂ ਤੰਗ ਕਰ ਰਹੇ ਨੇ, ਅਸੀਂ ਸਕੂਲ ਹਸਪਤਾਲ ਬਣਾਉਂਦੇ ਰਹਾਂਗੇ। ਪਰ ਅੱਜ ਹੀ ਜਿਹੜਾ ਐਲ ਜੀ ਹੈ ਉਹਨੇ ਉੱਥੇ ਚਿੱਠੀ ਲਿਖੀ ਉਹਨਾਂ ਨੂੰ, ਦਿੱਲੀ ਹਾਈ ਕੋਰਟ ਨੇ ਉੱਥੇ ਦੇ ਹਸਪਤਾਲਾਂ ਦੀ ਦਸ਼ਾ ਦੇ ਉੱਪਰ ਬਹੁਤ ਸੀਰੀਅਸ ਟਿੱਪਣੀਆਂ ਕਰੀਆਂ ਨੇ।
ਜੀ।
ਇੱਥੋਂ ਤੱਕ ਕਿ ਉੱਥੇ ਆਈ ਸੀ ਯੂ ਨਹੀਂ ਹੈ, ਬੈੱਡ ਨਹੀਂ ਹਨ, ਇੱਕ ਬੰਦੇ ਦੀ ਡੈਥ ਹੋ ਗਈ ਹੈ, ਉਹ ਪੀ I L ਕਿਸੇ ਨੇ ਪਾਈ ਹੋਈ ਸੀ, ਉਹਦੇ ਕੇਸ ਦੇ ਵਿੱਚ ਉਹਨੇ ਲੈਟਰ ਲਿਖਿਆ ਕੇਜਰੀਵਾਲ ਨੂੰ ਕਿ ਹਸਪਤਾਲਾਂ ਦੀ ਇਹ ਦੁਰਦਸ਼ਾ ਕਿਉਂ ਹੈ, ਤੁਸੀਂ ਇੰਨਾ ਰੌਲਾ ਪਾਉਂਦੇ ਹੋ ਹੈਲਥ ਫੈਸਿਲਿਟੀਜ਼ ਦਾ। ਇਹਨਾਂ ਨੇ ਉਹਦੇ ਜਵਾਬ 'ਚ ਲਿਖਤਾ ਕਿ ਜੀ ਅਸੀਂ ਤੁਹਾਨੂੰ ਕਿਹਾ ਸੀ ਕਿ ਦੋ ਸੈਕਟਰੀ, ਹੈਲਥ ਸੈਕਟਰੀ ਤੇ ਇੱਕ ਪਤਾ ਨਹੀਂ ਸ਼ਾਇਦ ਫਾਈਨਾਂਸ ਸੈਕਟਰੀ ਹੈ, ਵੀ ਇਹਨਾਂ ਨੂੰ ਬਦਲ ਦਿਓ, ਤੁਸੀਂ ਬਦਲਦੇ ਨਹੀਂ। ਮਤਲਬ ਮੈਨੂੰ ਜਿਹੜਾ ਦੋਨੇ ਦੋਨੇ ਪਾਸਿਆਂ ਦਾ ਦੇਖ ਕੇ ਮਤਲਬ ਇੰਨਾ ਇੰਨੀ ਨਿਰਾਸ਼ਾ ਹੋ ਰਹੀ ਸੀ ਕਿ ਸਾਡੀ ਸਿਆਸਤ, ਸਾਡਾ ਐਡਮਿਨਿਸਟ੍ਰੇਸ਼ਨ ਤੇ ਮੀਡੀਆ ਕਿਸ ਹੱਦ ਤੱਕ ਪਹੁੰਚ ਗਏ ਨੇ। ਮਤਲਬ ਕੋਈ ਕੰਸਰਨ ਨਹੀਂ ਹੈ ਸੱਚਾਈ ਦੇ ਨਾਲ, ਕੋਈ ਕੰਸਰਨ ਨਹੀਂ ਹੈ ਕਾਨੂੰਨ ਦੇ ਨਾਲ ਜਾਂ ਫੈਕਟ ਦੇ ਨਾਲ। ਮਤਲਬ ਇੱਕ ਦੂਜੇ ਤੋਂ ਵੱਧ ਜਿਵੇਂ ਝੂਠ ਬੋਲਣ ਦਾ, ਸਕੈਂਡਲਾਈਜੇਸ਼ਨ ਦਾ ਕੰਪੀਟੀਸ਼ਨ ਕਰ ਲੜ ਰਹੇ ਹੁੰਦੇ ਨੇ ਜਿਵੇਂ ਪੋਲੀਟੀਸ਼ੀਅਨ ਆਪਣੇ ਆਪ ਦੇ ਵਿੱਚ, ਇੱਦਾਂ ਦੀ ਹਾਲਤ ਹੋਈ ਹੋਈ ਹੈ। ਇਹ ਨਹੀਂ ਕੋਈ ਇਹਨਾਂ 'ਚ ਕੋਈ ਠੀਕ ਜਾਂ ਗਲਤ ਹੈ, ਬਰਾਬਰ ਹੀ ਨੇ। ਗੇਮ ਹੀ ਐਸੀ ਬਣਾ ਲਈ ਹੈ ਕਿ ਕੌਣ ਉੱਚੀ, ਕੌਣ ਵੱਡਾ, ਕੌਣ ਮਤਲਬ ਸੈਂਸੇਸ਼ਨਲ ਝੂਠ ਬੋਲ ਸਕਦਾ ਹੈ। ਔਰ ਇਸੇ ਦੇ ਵਿੱਚ ਲੋਕਾਂ ਨੂੰ, ਕਿਉਂਕਿ ਮੀਡੀਆ ਸਾਰਾ ਇਸ ਕੰਮ ਤੇ ਲੱਗਿਆ ਹੋਇਆ, ਇਹਦੇ 'ਚ ਲੋਕਾਂ ਨੂੰ ਮਤਲਬ ਇਹ ਹੈ ਵੀ ਐਂਟਰਟੇਨ ਕਰੀ ਜਾਓ ਤੇ ਉਹਨਾਂ ਦੀਆਂ ਜੇਬਾਂ ਕੱਟੀ ਜਾਓ। ਮਤਲਬ ਇਹ ਸਿਚੁਏਸ਼ਨ ਹੈ ਅਸਲ ਦੇ ਵਿੱਚ।
ਡਾਕਟਰ ਸਾਹਿਬ, ਸਾਰੇ ਹੀ ਕਹੀ ਜਾਂਦੇ ਨੇ, ਖਾਸ ਕਰਕੇ ਸਿਆਸਤਦਾਨ, ਕਿ ਸਾਡੇ ਨਾਲ ਧੱਕਾ ਹੋ ਰਿਹਾ। ਤੁਸੀਂ ਦੇਖੋ ਕਿ ਇੱਥੇ ਜਿਵੇਂ ਸੁਖਪਾਲ ਖਹਿਰਾ ਅੰਦਰ ਗਏ ਤਾਂ ਹੋਰ ਜਿਹੜੇ ਕਾਂਗਰਸੀ ਲੀਡਰ ਸੀ, ਭਾਵੇਂ ਭਾਰਤ ਭੂਸ਼ਣ ਆਸ਼ੂ ਲਾ ਲਓ, ਆਪਣੇ ਨਾਭਾ ਤੋਂ ਧਰਮਸੋਤ ਜੀ ਲਾ ਲਓ, ਹੋਰ ਕਾਂਗਰਸ ਦੇ ਕਿੰਨੇ ਲੀਡਰ ਨੇ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਸਾਡੇ ਨਾਲ ਧੱਕਾ ਕਰ ਰਹੀ ਆ। ਆਮ ਆਦਮੀ ਪਾਰਟੀ ਫਿਰ ਉੱਪਰ ਚਲੀ ਜਾਂਦੀ ਹੈ ਥੋੜ੍ਹੀ ਜਿਹੀ ਇੱਕ ਕਦਮ ਅਗਾਂਹ, ਉਹ ਕਹਿੰਦੇ ਕਿ ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਹੈ। ਡਾਕਟਰ ਸਾਹਿਬ, ਇਹ ਮਤਲਬ ਕਿ ਧੱਕਿਆਂ ਦੀ ਆਪਾਂ ਫਿਰ ਕਿੱਥੇ ਤੱਕ ਦੇਖ ਸਕਦੇ ਹਾਂ ਕਿ ਕੌਣ ਕਿਸ ਨਾਲ ਧੱਕਾ ਕਰ ਰਿਹਾ, ਜਾਂ ਫਿਰ ਬੰਦੇ ਨੂੰ ਸਵਾਦ ਆਉਂਦਾ ਆਪਣੇ ਆਪ ਨੂੰ ਪੀੜਤ ਦੱਸ ਕੇ ਕਿ ਯਾਰ ਵੀ ਮੈਂ ਮੇਰੇ ਨਾਲ ਧੱਕਾ ਕਰ ਰਹੇ।
ਕੀ
ਉਹ ਪੰਚਾਇਤਾਂ ਦੇ ਵਿੱਚ ਵੀ ਹੁੰਦਾ ਨਾ ਡਾਕਟਰ ਸਾਹਿਬ, ਲੋਕ ਜਦੋਂ ਬੰਦਾ ਫੀ ਦੱਸਦਾ ਹੁੰਦਾ ਕਿ ਮੈਨੂੰ ਗਾਲਾਂ ਕੱਢੀਆਂ ਜਾਂ ਮੇਰੇ ਨਾਲ ਧੱਕਾ ਕੀਤਾ, ਉਹ ਫਿਰ ਵਿਚਾਰਾ ਜਿਹਾ ਬਣ ਜਾਂਦਾ ਬੰਦਾ, ਸਾਰਿਆਂ ਦੀ ਹਮਦਰਦੀ ਲੈਣ ਦੀ ਕੋਸ਼ਿਸ਼ ਕਰਦਾ।
ਹਾਂ ਹਾਂ
ਉਹ ਹੀ ਸੀਨ ਹੈ ਡਾਕਟਰ ਸਾਹਿਬ ਇਹ।
ਬਿਲਕੁਲ ਬਿਲਕੁਲ, ਇਹਨੂੰ ਨਾ ਮਤਲਬ ਵਿਕਟਮ ਆਇਡੈਂਟੀਟੀ ਕੰਪਲੈਕਸ ਕਹਿੰਦੇ ਨੇ ਕਿ ਵਿਕਟਿਮਾਈਜ਼ ਹੋ ਗਏ ਆ, ਵੀ ਤੁਹਾਡੇ ਨਾਲ ਵੀ ਧੱਕਾ ਹੋ ਰਿਹਾ, ਮੇਰੇ ਨਾਲ ਵੀ ਧੱਕਾ ਹੋ ਰਿਹਾ, ਇਸ ਕਰਕੇ ਆਪਾਂ ਭਾਈ ਭਾਈ ਹਾਂ। ਮਤਲਬ ਪੰਜਾਬ ਦੇ ਵਿੱਚ ਦੇਖੋ ਇਹ ਧੱਕਾ ਕਰ ਰਹੇ ਨੇ। ਅੱਛਾ, ਉੱਥੇ ਦਿੱਲੀ 'ਚ ਇਹ ਕਹਿ ਰਹੇ ਨੇ ਸਾਡੇ ਨਾਲ ਧੱਕਾ ਹੋ ਰਿਹਾ ਹੈ। ਬੀਜੇਪੀ ਦਾ ਦੇਖੋ ਦਸ ਸਾਲ ਦਾ ਰਾਜ ਹੈ, ਉਹ ਕਹਿੰਦੇ ਸਾਨੂੰ ਮੁਸਲਮਾਨਾਂ ਤੋਂ ਖਤਰਾ ਹੈ। ਤੁਸੀਂ ਇਹ ਨਾ ਖਤਰਾ ਵੇਚ ਰਹੇ ਨੇ ਸਾਰੇ ਤੇ ਸਾਰੇ, ਫੀਅਰ ਵੇਚ ਰਹੇ ਨੇ ਕਿ ਤੁਸੀਂ ਵੀ ਡਰੋ ਤੇ ਅਸੀਂ ਵੀ ਡਰੇ ਹੋਏ ਹਾਂ, ਇਸ ਕਰਕੇ ਆਪਣੀ ਸਾਂਝ ਹੈ। ਔਰ ਕਮਾਲ ਦੀ ਗੱਲ ਇਹ ਹੈ ਕਿ ਕਿਸੇ ਦਾ ਵੀ ਬਸਤਾ ਸਾਫ਼ ਨਹੀਂ ਹੈ, ਸਾਰਿਆਂ ਦੇ ਉੱਪਰ ਹੀ ਮਤਲਬ ਕਲੰਕ ਲੱਗੇ ਨੇ। ਹੁਣ ਉਹ ਕਹਿ ਰਿਹਾ, ਕਹਿੰਦਾ ਮੈਂ ਥੋੜ੍ਹਾ ਖਾ ਲਿਆ ਕਰੂੰਗਾ। ਕੇਜਰੀਵਾਲ ਕਹਿ ਰਿਹਾ ਸੀ ਵੀ ਤੁਸੀਂ ਕਰੋੜਾਂ ਰੁਪਈਏ ਦੇ ਤਾਂ ਤੁਸੀਂ ਭਲੇ ਲੋਕੋ ਉਜਾੜ ਰਹੇ ਹੋ ਪੰਜਾਬ ਦਾ। ਕਿਸੇ ਨੇ ਪਾਇਆ ਹੋਇਆ ਸੀ ਕਿ ਇੱਕ ਸੰਮਨ ਪਤਾ ਨਹੀਂ ਕਿੰਨੇ ਕਰੋੜ ਚ ਪੈਂਦਾ ਪੰਜਾਬ ਨੂੰ, ਹੈਲੀਕਾਪਟਰਾਂ 'ਚ ਤੁਰੇ ਫਿਰਦੇ ਹੋ, ਬੰਗਲਿਆਂ ਤੁਹਾਡਿਆਂ ਦਾ ਮਤਲਬ ਚਰਚਾ ਹੋ ਰਹੀ ਹੈ।
ਜੀ।
ਉਹ ਬਿਲਕੁਲ ਮੈਨੂੰ ਨਾ ਇੱਕ ਕਿਸੇ ਦਾ ਇੱਥੇ ਕੋਈ ਸਾਡੇ ਆਏ ਸੀ ਸੱਜਣ, ਵੱਡੇ ਅਫਸਰ, ਕੋਈ ਮਤਲਬ ਗਵਰਨਰ ਸੀਗੇ ਉੱਤਰਾਖੰਡ ਦੇ ਉਸ ਟਾਈਮ, ਉਹਨਾਂ ਨੇ ਇੱਥੇ ਲਤੀਫਾ ਸੁਣਾਇਆ ਇੱਕ ਲੈਕਚਰ ਦੇ ਵਿੱਚ। ਉਹ ਕਹਿੰਦੇ ਵੀ ਸਿਆਸਤਦਾਨਾਂ ਦਾ ਤਾਂ ਹਾਲ ਇਹ ਹੋ ਗਿਆ ਹੈ ਵੀ ਕਿਸੇ ਪਾਰਟੀ 'ਚ ਕੋਈ ਬੰਦੇ ਗਏ ਤਾਂ ਉੱਥੇ ਇੱਕ ਲੇਡੀ ਨੂੰ ਨਾ ਕਿਸੇ ਨੇ ਸਿਆਸਤਦਾਨ ਨੂੰ ਇੰਟਰੋਡਿਊਸ ਕਰਾਉਣ ਲੱਗਿਆ ਵੀ ਇਹ ਸੱਜਣ ਨੇ ਜਿਹੜੇ, ਉਹ ਕਹਿੰਦੀ ਜੀ ਇਹਨਾਂ ਬਾਰੇ ਤਾਂ ਮੈਂ ਸਭ ਕੁਝ ਜਾਣਦੀ ਹਾਂ, ਬਹੁਤ ਜਾਣਦੀ ਹਾਂ ਮੈਂ, ਤੇ ਵੀ ਇਹਨਾਂ ਨੂੰ ਕੌਣ ਨਹੀਂ ਜਾਣਦਾ, ਉਹ 'ਚੋਂ ਮਸ਼ਹੂਰ ਬੰਦਾ ਹੋਣਾ, ਮਸ਼ਹੂਰ ਪੋਲੀਟੀਸ਼ਨ ਹੋਣਾ।
ਜੀ।
ਉਹ ਅੱਗਿਓਂ ਪੋਲੀਟੀਸ਼ਨ ਉਹਨੂੰ ਕਹਿੰਦਾ, ਕਹਿੰਦਾ ਮੈਡਮ ਤੁਸੀਂ ਕਹਿੰਦਾ ਸਭ ਕੁਝ ਜਾਣਦੇ ਹੋ ਸਕਦੇ ਹੋ ਪਰ ਪ੍ਰੂਵ ਕੱਖ ਨਹੀਂ ਕਰ ਸਕਦੇ।
ਜੀ।
ਮਤਲਬ ਇਹ ਸਾਰਿਆਂ ਦਾ ਹੀ ਹਾਲ ਇਹ ਹੈ ਕਿ ਸਾਰੇ ਹੀ ਦਾਗੀ ਨੇ, ਸਾਰੇ ਹੀ ਕਾਣੇ ਨੇ, ਸਾਰੇ ਹੀ ਆਪਣੇ ਆਪ ਨੂੰ ਢੱਕਣ ਦੇ ਲਈ ਦੂਜਿਆਂ ਵੱਲ ਇਸ਼ਾਰੇ ਕਰਦੇ ਨੇ ਕਿ ਉਹ ਦੇਖੋ ਮੇਰੇ ਤੋਂ ਵੀ ਗੰਦਾ ਹੈ ਉਹ, ਜਾਂ ਉਹਦੇ ਤੋਂ ਖਤਰਾ ਹੈ, ਵੀ ਤਾਂ ਕਿ ਮੇਰੇ ਵੱਲ ਨਿਗਾਹ ਨਾ ਆਵੇ ਜਾਂ ਮੈਨੂੰ ਕੋਈ ਸਵਾਲ ਨਾ ਪੁੱਛੇ, ਮੈਨੂੰ ਕੋਈ ਇਹ ਨਾ ਕਹਿ ਦੇਵੇ ਵੀ ਤੂੰ ਇਹ ਕਿਹਾ ਸੀ ਭਾਈ ਤੇਰੇ ਮੈਨੀਫੈਸਟੋ 'ਚ ਆਹ ਲਿਖਿਆ ਹੋਇਆ ਸੀ, ਤੂੰ ਕੀ ਕਰਿਆ ਉਹਦੇ ਵਿੱਚ। ਮਤਲਬ ਵਿਕਟਮ ਬਣ ਜਾਂਦੇ ਨੇ, ਔਰ ਵਿਕਟਮ ਵੀ ਲੋਕਾਂ ਦੇ ਨਾਂ ਤੇ। ਕਹਿੰਦੇ ਜੀ ਅਸੀਂ ਸਕੂਲ ਬਣਾ ਰਹੇ ਹਾਂ ਸਾਨੂੰ ਤਾਂ ਤੰਗ ਕਰ ਰਹੇ ਨੇ, ਅਸੀਂ ਹਸਪਤਾਲ ਬਣਾ ਰਹੇ ਹਾਂ ਸਾਨੂੰ ਤਾਂ ਤੰਗ ਕਰ ਰਹੇ ਨੇ। ਵੀ ਭਲੇ ਲੋਕੋ, ਉਹਨਾਂ ਨੂੰ ਕੀ ਫਰਕ ਪੈਂਦਾ ਇਹਦੇ ਨਾਲ? ਮਤਲਬ ਉਹ ਕਹਿ ਰਹੇ ਨੇ ਅਸੀਂ ਸਭ ਕਾ ਵਿਕਾਸ, ਸਭ ਕਾ ਸਾਥ, ਪਤਾ ਨਹੀਂ ਸਭ ਕਾ ਵਿਨਾਸ਼, ਜੋ ਕੁਛ ਵੀ ਹੈ।
ਹੂੰ, ਬਿਲਕੁਲ।
ਮਤਲਬ ਉਹ ਉਹਨਾਂ ਨੂੰ ਤੁਸੀਂ ਮਨੀਪੁਰ ਬਾਰੇ ਪੁੱਛ ਲਓ ਤਾਂ ਉਹਨਾਂ ਦਾ ਪਾਣੀ ਨਿਕਲ ਜਾਂਦਾ ਹੈ। ਇਹਨਾਂ ਨੂੰ ਪੰਜਾਬ ਦੇ ਬਾਰੇ ਪੁੱਛ ਲਓ, ਹੁਣ ਲਾਅ ਐਂਡ ਆਰਡਰ ਦੀ ਜੋ ਦਸ਼ਾ ਉਹਨਾਂ ਨੇ ਅੱਜ ਗਿਣਾਈ ਉੱਥੇ ਦਿੱਲੀ ਦੀ, ਉਹ ਤਾਂ ਦੇਖ ਕੇ ਐਂ ਲੱਗਦਾ ਵੀ ਉਹ ਵਰਲਡ ਦੀ ਹੋਈ ਕ੍ਰਾਈਮ ਕੈਪੀਟਲ ਹੈ ਜਿਸ ਤਰ੍ਹਾਂ।
ਜੀ।
ਅੱਛਾ, ਪੰਜਾਬ 'ਚ ਤਾਂ ਭਾਈ ਤੁਹਾਡੀ ਪਾਰਟੀ ਦਾ ਰਾਜ ਹੈ, ਪੰਜਾਬ 'ਚ ਲਾਅ ਐਂਡ ਆਰਡਰ ਠੀਕ ਕਰ ਲਓ ਤੁਸੀਂ ਫਿਰ। ਸੋ ਬੇਸਿਕਲੀ ਇਹ ਨਾਨ ਪਰਫਾਰਮਰ ਨੇ, ਲਾਰੇ ਲੂਰੇ ਲਾ ਕੇ ਠੱਗੀਆਂ ਠੁੱਗੀਆਂ ਮਾਰ ਕੇ ਸਾਰੇ ਪੋਲੀਟੀਸ਼ਨ ਅੱਗੇ ਆ ਗਏ ਨੇ। ਦੌਰ ਐਸਾ ਚੱਲ ਰਿਹਾ ਇਹ ਹੁਣ ਅੱਜ ਦਾ। ਤੇ ਉਹਦੇ ਵਿੱਚ ਕੀ ਹੈ ਕਿ ਜਦੋਂ ਇਹ ਤੋਂ ਪਹਿਲਾਂ ਕਿ ਕੋਈ ਹੋਰ ਸਵਾਲ ਕਰੇ, ਉਹ ਤੋਂ ਪਹਿਲਾਂ ਹੀ ਦੁਹਾਈ ਪਾਉਣ ਲੱਗ ਜਾਂਦੇ ਨੇ ਕਿ ਮਾਰੇ ਗਏ ਜੀ, ਮਾਰੇ ਗਏ, ਲੁੱਟੇ ਗਏ ਜੀ, ਲੁੱਟੇ ਗਏ। ਉਹ ਜਿਸ ਤਰ੍ਹਾਂ ਰਿਜ਼ਲਟ ਬੱਚਿਆਂ ਦਾ ਆਇਆ ਸੀ ਨਾ ਸਕੂਲ ਦੇ ਵਿੱਚ, ਉਹ ਬਹੁਤ ਮਸ਼ਹੂਰ ਗੱਲ ਹੈ ਪੰਜਾਬ ਦੇ ਵਿੱਚ ਤਾਂ। ਉਹ ਘਰਦਿਆਂ ਨੇ ਪੁੱਛਿਆ ਵੀ ਕਾਕਾ ਕੀ ਬਣਿਆ ਰਿਜ਼ਲਟ ਦਾ? ਉਹ ਕਹਿੰਦਾ ਜੀ ਰਿਜ਼ਲਟ ਤਾਂ ਆ ਗਿਆ।
ਜੀ।
ਕਹਿੰਦੇ ਫਿਰ ਤੇਰਾ ਕੀ ਬਣਿਆ? ਕਹਿੰਦਾ ਮੇਰਾ ਕੀ ਬਣਨਾ ਸੀ, ਕਹਿੰਦਾ ਉਹ ਲੰਬੜਾਂ ਦਾ ਛਿੰਦਾ ਵੀ ਫੇਲ ਹੋ ਗਿਆ। ਉਹ ਕਹਿੰਦੇ ਚਲੋ ਤਾਂ ਛੱਡ ਤੂੰ ਗੱਲ, ਤੂੰ ਆਪਣਾ ਦੱਸ।
ਜੀ।
ਕਹਿੰਦਾ ਪਟਵਾਰੀਆਂ ਦਾ ਸੁੱਖਾ ਵੀ ਫੇਲ ਹੋ ਗਿਆ। ਉਹ ਕਹਿੰਦੇ ਫੇਰ ਤੂੰ ਤਾਂ ਦੱਸ ਤੇਰਾ ਕੀ ਹੈ? ਕਹਿੰਦਾ ਕੁਮ੍ਹਾਰਾਂ ਦਾ ਕੁੱਦਾ ਵੀ ਫੇਲ ਹੋ ਗਿਆ।
ਜੀ।
ਉਹ ਕਹਿੰਦੇ ਤੈਨੂੰ ਪੁੱਛ ਰਿਹਾ ਵੀ ਤੇਰਾ ਰਿਜ਼ਲਟ ਕੀ ਹੈ? ਕਹਿੰਦਾ ਆਪਾਂ ਵੀ ਨਾਲ ਹੀ ਆ ਸੰਗਤ ਦੇ। ਸੋ ਇਹ ਬਿਲਕੁਲ ਉਹ ਕੰਮ ਹੋ ਰਿਹਾ ਹੈ ਕਿ ਆਪਣੇ ਆਪ ਤੇ ਸਵਾਲ ਉੱਠਣ ਤੋਂ ਪਹਿਲਾਂ ਜਾਂ ਆਪਣੀ ਮਤਲਬ ਹਿਸਾਬ ਮੰਗਣ ਤੋਂ ਪਹਿਲਾਂ ਲੋਕਾਂ ਵੱਲੋਂ ਇਹ ਮਤਲਬ ਦੁਹਾਈ ਪਾ ਕੇ ਪਿੱਟ ਕੇ ਛਾਤੀਆਂ ਕਿ ਜੀ ਮੈਨੂੰ ਖਾ ਲਿਆ, ਮੈਨੂੰ ਪੀ ਲਿਆ।
ਜੀ।
ਮਤਲਬ ਜੇ ਵੈਸੇ ਮਜ਼ਾਕ ਕੋਈ ਬੰਦਾ ਇੱਥੇ ਕਰ ਰਿਹਾ ਸੀ, ਮੈਨੂੰ ਕਹਿ ਰਿਹਾ ਸੀ, ਕਹਿੰਦਾ ਜੀ ਪੱਚੀ ਪੱਚੀ ਕਰੋੜ ਮਿਲਦਾ ਹੈ, ਜੇ ਬੰਦੇ ਉਹਨਾਂ ਦੇ ਇਮਾਨਦਾਰ ਨੇ ਤਾਂ ਪੱਚੀ ਪੱਚੀ ਕਰੋੜ ਲੈ ਲੈਣ, ਉਹ ਸਕੂਲਾਂ ਹਸਪਤਾਲਾਂ ਤੇ ਲਾ ਦੇਣ ਜਿੱਥੇ ਆਈ ਸੀ ਯੂ ਨਹੀਂ ਹੈ, ਜਿੱਥੇ ਬੈੱਡ ਨਹੀਂ ਹੈਗੇ।
ਕੰਮ ਤੋਂ ਆਇਆ ਜੀ, ਬਿਲਕੁਲ।
ਹਰਜ ਕੀ ਹੈ ਉਹ ਲੈਣ ਦੇ ਵਿੱਚ? ਉਹ ਕਿਹੜਾ ਮਤਲਬ ਰਸੀਦ ਕੱਟ ਕੇ ਦੇਣਾ ਉਹਨਾਂ ਨੇ, ਠੀਕ ਹੈ ਨਹੀਂ?
ਹੂੰ, ਬਿਲਕੁਲ।
ਉਹ ਲੋਕ ਭਲਾਈ ਲਈ ਵਰਤ ਲੈਣ ਉਹਨੂੰ, ਪਰ ਉਹ ਹੈ ਨਹੀਂ, ਐਵੇਂ ਗੱਲਾਂ ਨੇ, ਹਵਾਈ ਗੱਲਾਂ ਨੇ ਸਾਰੀਆਂ।
ਜੀ। ਜੀ ਡਾਕਟਰ ਸਾਹਿਬ, ਪ੍ਰੈਸ ਕਾਨਫਰੰਸ ਵੀ ਹੋ ਸਕਦੀ ਹੈ ਹਰਸ਼ਦ ਮਹਿਤਾ ਵਾਂਗ ਟੇਬਲ ਦੇ ਉੱਪਰ ਰੱਖ ਕੇ ਤੱਗੀਆਂ ਕਿ ਆਹ ਦੇਖੋ ਆਹ ਮਿਲੇ ਨੇ।
ਹਾਂ, ਨਹੀਂ ਅੱਜ ਪ੍ਰੈਸ ਕਾਨਫਰੰਸ ਜਿਹੜੀ ਉਹਨੇ ਕਰੀ ਹੈ ਉਹਦੇ ਉੱਪਰ ਟਾਈਟਲ ਜਿਹੜਾ ਆਮ ਆਦਮੀ ਪਾਰਟੀ ਦੇ ਚੈਨਲ ਦੇ ਉੱਪਰ ਲਿਖਿਆ ਹੋਇਆ ਕਿ ਉਹਨਾਂ ਦੀ ਲਿਸਟ ਜਾਰੀ ਕਰਤੀ ਜਿਨ੍ਹਾਂ ਨੇ ਦਿੱਤੇ ਸੀ ਪੈਸੇ।
ਜੀ।
ਮੈਂ ਸਾਰੀ ਉਹ ਸੁਣੀ ਤਾਂ ਲਿਸਟ ਕਾਹਦੀ ਸੀਗੀ, ਉਹ ਵੀ ਉਹ ਕਹਿੰਦੇ ਜੀ ਗੋਆ 'ਚ ਵੀ ਇੱਦਾਂ ਹੋ ਗਿਆ, ਮਹਾਰਾਸ਼ਟਰ 'ਚ ਵੀ ਇੱਦਾਂ ਹੋ ਗਿਆ, ਉਹੀ ਕਿ ਲੰਬੜਾਂ ਦਾ ਛਿੰਦਾ ਵੀ ਫੇਲ ਹੋ ਗਿਆ, ਮਤਲਬ ਉਹੀ ਸਟੋਰੀ ਸੀਗੀ ਸਾਰੀ ਸਾਰੀ, ਕੋਈ ਕੋਈ ਗੱਲ ਨਹੀਂ ਉਹਦੇ 'ਚ ਹੈ।
ਜੀ, ਉਹ ਉਹ ਜੀ ਉੱਥੇ ਵੀ ਡਾਕਟਰ ਸਾਹਿਬ ਜਿਹੜੀ ਟੀਮ ਬੈਠੀ ਹੁੰਦੀ ਹੈ, ਉਹ ਉਹ ਵੀ ਕੰਪੇਅਰ ਕਰੀ ਜਾਂਦੇ ਨੇ ਬੈਠੇ ਪਤੰਦਰ, ਉਹ ਦੇਖੀ ਜਾਂਦੇ ਨੇ ਕਿ ਜਿਹੜੀ ਆਹ ਸਾਡੀ ਪ੍ਰੈਸ ਕਾਨਫਰੰਸ ਹੈ ਫਲਾਣੇ ਚੈਨਲ ਨਾਲੋਂ ਜ਼ਿਆਦਾ ਚੱਲੇ, ਉਹ ਉਹਨਾਂ ਦਾ ਵੱਡਾ ਥੰਬਨੇਲ ਦੇ ਦਿੰਦੇ ਨੇ।
ਬਸ ਇਹ ਤਾਂ ਇੱਕ ਕਿਸਮ ਦਾ ਨਾ ਜਿਵੇਂ ਕੰਜੈਕਟਿਵਾਈਟਸ ਨਹੀਂ ਸੀ ਹੋ ਹੋ ਜਾਂਦਾ ਪੋਲੀਟੀਸ਼ੀਅਨਾਂ ਨੂੰ, ਮੀਡੀਆ ਆਈਟਸ ਹੋ ਗਿਆ।
ਜੀ। ਹਾਂ ਬਿਲਕੁਲ।
ਇਹ ਗਿਣਦੇ ਨੇ ਵੀ ਕਿੰਨੀਆਂ ਲਾਈਕਸ ਫੇਸਬੁੱਕ ਤੇ, ਕਿੰਨੇ ਚੈਨਲ, ਕਿੰਨੀ ਵਿਊਅਰਸ਼ਿਪ। ਅੱਛਾ, ਉਹ ਅੱਜ ਕੱਲ੍ਹ ਤੁਹਾਨੂੰ ਪਤਾ ਉਹਦੇ ਉਹ ਵੀ ਬਿਜ਼ਨਸ ਬਣ ਗਿਆ ਆਪਣੇ ਆਪ 'ਚ, ਉਹ ਵੀ ਵਿਕ ਜਾਂਦੀਆਂ ਨੇ ਮਿਲੀਅਨਸ ਦੇ ਵਿੱਚ, ਮਤਲਬ ਚਲੀਆਂ ਜਾਂਦੀਆਂ ਨੇ ਉਹ।
ਜੀ।
ਅੱਛਾ, ਉਹਦੇ ਉਹਦੇ ਤੇ ਹੀ ਪਲ ਰਹੇ ਨੇ ਸਾਰੇ,
ਜੀ।
ਮਤਲਬ ਹੋਰ ਇਹ ਕਿਸਮ ਦਾ ਇੱਕ ਆਪਣਾ ਹੀ ਆਪਣੀ ਉਹ ਦੁਨੀਆ ਬਣਾ ਲਈ ਹੈ, ਉਹਦੇ 'ਚ ਹੀ ਖੋਏ ਹੋਏ ਨੇ ਸਭ ਦੇ ਸਭ। ਗਰਾਊਂਡ ਰਿਐਲਿਟੀ ਦਾ ਤਾਂ ਪਤਾ ਹੀ ਕੁਝ ਨਹੀਂ ਹੈ।
ਜੀ। ਡਾਕਟਰ ਕਹਿੰਦੇ ਸੌਖਾ ਹੋ ਗਿਆ ਡਾਕਟਰ ਸਾਹਿਬ, ਜਿੱਧਰ ਮਰਜ਼ੀ ਗੇਮ ਘੁਮਾ ਲਓ। ਸਿਆਸਤਦਾਨ ਸੋਚਦੇ ਨੇ ਕਿ I T ਦੇ ਬੰਦੇ ਬਿਠਾਓ, ਟੀਮਾਂ ਬਿਠਾਓ ਤੇ ਉਹਨਾਂ ਨੂੰ ਫਿਰ ਹੈਸ਼ਟੈਗ ਲਾ ਕੇ ਦੇ ਦਿਓ ਤੇ ਇੱਕ ਟਾਰਗੇਟ ਸੈੱਟ ਕਰ ਦਿਓ ਕਿ ਸਭ ਦਿਨ ਸਾਰਾ ਦਿਨ ਟਰੈਂਡਿੰਗ 'ਚ ਆਹੀ ਚੱਲੂਗਾ। ਉੱਥੋਂ ਸਿਆਸਤਦਾਨਾਂ ਨੂੰ ਲੱਗਦਾ ਕਿ ਫਿਰ ਉੱਥੋਂ ਮਾਇੰਡ ਕੈਪਚਰ ਕਰ ਲਾਂਗੇ ਅਸੀਂ ਲੋਕਾਂ ਦਾ, ਬਸ ਉਹ ਉੱਥੋਂ ਤੱਕ ਸੋਚਦੇ ਨੇ ਕਿ ਮਾਇੰਡ ਅਸੀਂ ਕੈਪਚਰ ਕਰ ਲਾਂਗੇ। ਜੀ।
ਇਹ ਇਹ ਮਾਇਆ ਦੀ ਗੱਲ ਹੈ, ਜਿਹੜੀਆਂ ਆਪਾਂ ਸੁਣਦੇ ਹਾਂ ਨਾ ਰਾਮਲੀਲਾ 'ਚ ਵੀ ਰਾਵਣ ਦੇ ਦਸ ਸਿਰ ਸੀਗੇ, ਉਹ ਇੱਦਾਂ ਦੇ ਦਸ ਸਿਰ ਹੁੰਦੇ ਨੇ ਕਿ ਟੈਕਨੋਲੋਜੀ ਰਾਹੀਂ ਤੁਸੀਂ ਲੋਕਾਂ ਦੇ ਮਾਇੰਡ ਨੂੰ, ਉਹਨਾਂ ਦਾ ਸਾਰਾ ਕੁਝ ਕੰਟਰੋਲ ਕਰਕੇ ਸਮਝਦੇ ਹੋ ਵੀ ਅਸੀਂ ਇੱਦਾਂ ਹੀ ਰਾਜ ਚਲਾਈ ਜਾਵਾਂਗੇ।
ਜੀ। ਜੀ।
ਇੱਦਾਂ ਨਹੀਂ ਚੱਲਦਾ ਹੁੰਦਾ। ਟੈਂਪਰੇਰੀ ਲੱਗਦਾ ਇਹ ਢੋਲ ਢਮੱਕੇ ਦੇ ਨਾਲ, ਸ਼ੋਰ ਸ਼ਰਾਬੇ ਦੇ ਨਾਲ ਇਹ ਲੱਗਦਾ ਹੈ ਕਿ ਸਾਡੀ ਬਹੁਤ ਸ਼ਾਨ ਹੈ, ਆਪੇ ਸੁਣੀ ਜਾਂਦੇ ਨੇ ਆਪਣੇ ਸੋਹਲੇ, ਪਰ ਉਹ ਤੋਂ ਬਾਅਦ ਖਤਮ ਹੋ ਜਾਂਦਾ। ਉਹ ਕੋਈ ਕੋਈ ਖਾਸ ਗੱਲ ਨਹੀਂ ਹੁੰਦੀ। ਜਿਵੇਂ ਵਿਆਹ ਦੇ ਵਿੱਚ ਨਹੀਂ ਡੀਜੇ ਦੇ ਉੱਪਰ ਨੱਚਦੇ ਹੁੰਦੇ ਲੋਕ, ਉਹ ਜਦੋਂ ਡੀਜੇ ਬੰਦ ਹੋ ਜਾਂਦਾ ਫਿਰ ਥੋੜ੍ਹਾ ਭੰਗੜਾ ਪੈਂਦਾ।
ਜੀ।
ਫਿਰ ਅਸਲੀ ਅਸਲੀ ਜਿਹੜੀ ਹਕੀਕਤ ਹੈ ਉਹ ਤਾਂ ਉਦੋਂ ਨਜ਼ਰ ਆਉਂਦੀ ਹੈ ਫਿਰ ਬਾਅਦ ਦੇ ਵਿੱਚ। ਸੋ ਇਹ ਮੇਰਾ ਖਿਆਲ ਹੈ ਇੱਕ ਖਾਸ ਕਿਸਮ ਦੇ ਪਾਗਲਪਣ ਦੇ ਦੌਰ ਚੋਂ, ਸਿਆਸੀ ਪਾਗਲਪਣ ਕਹਿ ਲਓ, ਚੋਂ ਨਿਕਲ ਰਹੇ ਨੇ। ਅਰੇ ਵਧਣਾ ਹੈ ਕਿਉਂਕਿ ਇਲੈਕਸ਼ਨ ਅੱਗੇ ਆ ਰਹੀ ਹੈ, ਸਕੈਂਡਲ ਦਰ ਸਕੈਂਡਲ, ਦੋਸ਼ ਦਰ ਦੋਸ਼, ਮਤਲਬ ਉਹ ਮੌਕਾ ਹੀ ਨਹੀਂ ਮਿਲਿਆ ਕਰਨਾ। ਇੱਕ ਦੋਸ਼ ਲਾ ਦਿੱਤਾ ਕਿ ਅਗਲਾ ਕਹਿਣ ਵੀ ਇਹਨੂੰ ਪ੍ਰੂਵ ਕਰ, ਜਦ ਨੂੰ ਤਾਂ ਨਵਾਂ ਆ ਜਾਊਗਾ, ਉਹ ਹੋਰ ਕੱਢ ਲਿਆਉਣਗੇ ਉੱਦਾਂ ਦਾ ਕੁਛ। ਮਤਲਬ ਸਾਰੇ ਲੋਕ ਅੱਗੇ ਹੀ ਇਸ ਤਰ੍ਹਾਂ ਦੇ ਆ ਗਏ ਨੇ ਔਰ ਪਰਮਾਤਮਾ ਨੇ ਕੋਈ ਬੁੱਧੀ ਭ੍ਰਸ਼ਟ ਕਰਤੀ ਹੈ ਉਹਨਾਂ ਦੀ।
ਬਿਲਕੁਲ ਬਿਲਕੁਲ
ਮਤਲਬ ਕਿਸੇ ਕੋਲ ਦੋ ਮਿੰਟ ਸ਼ਾਂਤੀ ਨਾਲ ਸੋਚ ਕੇ ਗੱਲਬਾਤ ਕਰਨ ਦਾ ਇੱਕ ਦੂਜੇ ਨਾਲ ਟਾਈਮ ਨਹੀਂ ਹੈ।
ਜੀ।
ਢੋਲ ਢਮੱਕੇ ਤੇ ਲੱਗੇ ਹੋਏ ਨੇ ਸਭ।
ਸੋ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤੇ ਕਿਉਂਕਿ ਆਪਣੀ ਹੀ ਦੁਨੀਆ ਬਣਾ ਲਈ ਸਿਆਸਤਦਾਨਾਂ ਨੇ, ਲਾਈਕ, ਵਿਊ, ਕਮੈਂਟ, ਉਹ ਸਾਰੀ ਗੱਲ ਉੱਥੇ ਖੜ੍ਹ ਗਿਆ ਕਿ ਤੇ ਸੋਸ਼ਲ ਮੀਡੀਆ ਦੇ ਤਹਿਤ ਲੋਕਾਂ ਨੂੰ ਲੱਗਦਾ ਕਿ ਸਾਰਾ ਕੁਛ ਕੰਟਰੋਲ ਦੇ ਵਿੱਚ ਹੋ ਜਾਊਗਾ, ਕਿ ਐਡੀ ਵੱਡੀ ਗੱਲ ਨਹੀਂ ਹੈਗੀ ਲੋਕਾਂ ਨੂੰ ਨਾਲ ਜੋੜਨਾ, ਕਿ ਜਿਸ ਦਿਨ ਅਸੀਂ ਆਪਣੀ ਟੀਮ ਬਿਠਾਤੀ, ਵਾਰ-ਵਾਰ ਕਲਿੱਕ ਕਰੀ ਗਏ, ਅਸੀਂ ਲੋਕਾਂ ਕੋਲ ਜਾਈ ਗਏ, ਕਹਿੰਦੇ ਫਿਰ ਸਾਰਾ ਕੁਛ ਹੋ ਜਾਂਦਾ। ਬੀਜੇਪੀ ਤੋਂ ਗੱਲ ਸ਼ੁਰੂ ਹੋਈ ਸੀ ਆਹ ਡਾਕਟਰ ਸਾਹਿਬ, ਤੇ ਆਮ ਆਦਮੀ ਪਾਰਟੀ ਨੇ ਕਨਸੈਪਟ ਲੈ ਲਿਆ। ਅੱਛਾ, ਉਹ ਹੋਰ ਕਿਤੇ ਆਮ ਆਦਮੀ ਪਾਰਟੀ ਦਾ ਚੱਲਿਆ ਨਹੀਂ ਡਾਕਟਰ ਸਾਹਿਬ ਕਨਸੈਪਟ ਜਿਹੜਾ I T ਦਾ ਸੀ, ਉਹ ਪੰਜਾਬ ਦੇ ਵਿੱਚ ਚੱਲ ਗਿਆ, ਕਿਉਂਕਿ ਪੰਜਾਬ ਥੋੜ੍ਹਾ ਜਿਹਾ ਟੈਕਨੋਲੋਜੀ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ, ਕਿਉਂਕਿ ਹੋ ਹੁਣ ਵਾਲੀਆਂ ਜਿਹੜੀਆਂ ਪਾਰਟੀਆਂ ਨੇ ਸਾਡੀਆਂ ਅਕਾਲੀ ਕਾਂਗਰਸ, ਇਹ ਤਾਂ ਹੁਣ ਕਰ ਰਹੇ ਨੇ, ਬੀਜੇਪੀ ਨੇ ਇਹ ਪਹਿਲਾਂ ਕਰਤਾ, ਸੌਰੀ ਆਪਣਾ ਆਮ ਆਦਮੀ ਪਾਰਟੀ ਨੇ ਪਹਿਲਾਂ ਕਰਤਾ, ਦੇਸ਼ ਦੇ ਵਿੱਚ ਬੀਜੇਪੀ ਨੇ ਪਹਿਲਾਂ ਕਰਤਾ।
ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਡਾਕਟਰ ਸਾਹਿਬ ਤੁਸੀਂ ਦੇਖਿਓ ਕਿ ਇੱਕ ਗੱਲ ਹੋਰ ਹੋਊਗੀ, ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ BJP ਨੇ ਇੱਕ ਵੱਡੇ ਤਾਮਜਾਮ ਦੇ ਨਾਲ ਇਲੈਕਸ਼ਨ ਲੜੀ ਹੈ, ਮੋਦੀ ਸਾਹਿਬ ਆਏ ਸੀ, ਉਦੋਂ ਥ੍ਰੀ ਡੀ ਰੈਲੀਆਂ ਹੋਈਆਂ ਸੀ ਕਿ ਮੋਦੀ ਸਾਹਿਬ ਰੈਲੀ ਤਾਂ ਕਰ ਰਹੇ ਨੇ ਬਨਾਰਸ ਦੇ ਵਿੱਚ, ਉਹ ਗੁਜਰਾਤ ਦੇ ਵਿੱਚ ਵੀ ਸਾਹਮਣੇ ਦਿਖ ਰਹੇ ਨੇ ਕਿ ਓਰੀਜਨਲ ਮੋਦੀ ਸਾਹਿਬ ਹੀ ਖੜੇ ਨੇ। ਆਉਣ ਵਾਲੀ ਜਿਹੜੀ ਇਲੈਕਸ਼ਨ ਹੋਊਗੀ ਉਹਦੇ 'ਚ ਇਹ ਥ੍ਰੀ ਡੀ ਰੈਲੀਆਂ ਵੱਲ ਆ ਜਾਣਗੇ ਸਾਰੇ ਸਿਆਸਤਦਾਨ ਕਿ ਮੋਦੀ ਸਾਹਿਬ ਨੇ, BJP ਨੇ ਇੱਦਾਂ ਕੀਤਾ ਸੀ, ਉਹ ਸਲਾਹ ਫਿਰ ਇੱਧਰ ਚੱਲੂਗੀ। ਇਹ ਵੀ ਗੱਲ ਹੋਊਗੀ ਡਾਕਟਰ ਸਾਹਿਬ।
ਬਿਲਕੁਲ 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 ਜੀ, ਤੁਹਾਡੀ ਗੱਲ ਠੀਕ ਹੈ। ਦੇਖੋ ਇਹ ਹੈ ਭੰਗੂ ਸਾਹਿਬ, ਟੈਕਨੋਲੋਜੀ ਦੇ ਰਾਹੀਂ ਤੁਸੀਂ ਇੱਕ ਹੱਦ ਤੱਕ ਕੰਟਰੋਲ ਕਰ ਸਕਦੇ ਹੁੰਦੇ ਹੋ, ਟੋਟਲ ਕੰਟਰੋਲ ਨਹੀਂ ਹੋ ਸਕਦਾ। ਇਹਦੇ 'ਚ ਜਿਹੜਾ ਮਾਡਲ ਹੈ ਨਾ, ਸਭ ਤੋਂ ਵੱਡਾ ਮਾਡਲ ਨਾ ਸਾਰੀਆਂ ਸਟੇਟਾਂ ਦੇ ਲਈ, ਉਹ ਸੀਗਾ ਇਜ਼ਰਾਈਲ ਦਾ।
ਜੀ
ਇਜ਼ਰਾਈਲ ਵਾਲਿਆਂ ਨੇ ਸਾਰੀ ਜਿਹਨੂੰ ਆਪਾਂ ਸਰਵੇਲੈਂਸ ਸਟੇਟ ਕਹਿੰਦੇ ਉਹ ਬਣਾਈ ਹੋਈ ਸੀ ਕਿ ਕਿਸੇ ਦਾ ਵੀ ਫੋਨ ਹੈਕ ਕਰ ਲਓ, ਕਿਸੇ ਦਾ ਕੁਝ ਕਰ ਲਓ। ਕਿੰਨੇ ਮੁਲਕਾਂ ਦੀਆਂ ਇਲੈਕਸ਼ਨਾਂ ਨੂੰ ਉਹਨਾਂ ਨੇ ਪ੍ਰਭਾਵਿਤ ਕਰਿਆ। ਆਪਾਂ ਨੇ ਇੱਕ ਵਾਰ ਪ੍ਰੋਗਰਾਮ ਵੀ ਕਰਿਆ ਸੀ, ਤੁਹਾਨੂੰ ਯਾਦ ਹੋਣਾ।
ਜੀ
ਉਹ ਜਰਨਲਿਸਟਾਂ ਨੇ ਕੱਢ ਕੇ ਲਿਆਂਦੇ ਸੀ ਵੀ ਕਿਵੇਂ ਉਹ ਫੰਡਿੰਗ ਕਰਦੇ ਨੇ, ਕਿਸ ਤਰੀਕੇ ਨਾਲ ਕਰਦੇ ਨੇ। ਇਹ ਭਰਮ ਹੁੰਦਾ ਇੱਕ ਬਹੁਤ ਵੱਡਾ।
ਬਿਲਕੁਲ
ਇਜ਼ਰਾਈਲ ਦਾ ਭਰਮ ਸਾਡੇ ਸਾਹਮਣੇ ਹੀ ਟੁੱਟ ਰਿਹਾ। ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ ਜਦੋਂ ਉਹਨਾਂ ਦੇ ਆ ਕੇ ਉਹ ਅਟੈਕ ਕਰ ਗਏ। ਹੁਣ ਉਹ ਕਹਿੰਦੇ ਸੀ ਵੀ ਅਸੀਂ ਐਂ ਕਰ ਦਾਂਗੇ, ਐਂ ਗਾਜ਼ਾ ਨੂੰ ਉਜਾੜ ਦਾਂਗੇ, ਮਤਲਬ ਉੱਥੋਂ ਨਿਕਲਿਆ ਨਹੀਂ ਜਾ ਰਿਹਾ। ਹੁਣ ਚੀਕਾਂ ਮਾਰ ਰਹੇ ਨੇ ਬੜੀ ਬੁਰੀ ਤਰ੍ਹਾਂ, ਪਰ ਪਤਾ ਨਹੀਂ ਲੱਗ ਰਿਹਾ ਉਹਨਾਂ ਨੂੰ ਵੀ ਉਹਨਾਂ ਨਾਲ ਹੋ ਕੀ ਰਹੀ ਹੈ ਅਸਲ ਦੇ ਵਿੱਚ।
ਜੀ ਕਰੀਬ ਜੀ
ਸੋ ਇਹ ਬਹੁਤ ਵੱਡਾ ਭਰਮ ਹੁੰਦਾ ਹੈ, ਇਕੋ ਚੈਂਬਰ ਦਾ ਭਰਮ ਹੈ ਕਿ ਆਪਣੀ ਆਵਾਜ਼ ਆਪੇ ਸੁਣੀ ਜਾਂਦੇ ਹੋ ਤੁਸੀਂ ਔਰ ਆਪਣੇ ਆਪ ਨੂੰ ਕਨਵਿੰਸ ਕਰੀ ਜਾਂਦੇ ਹੋ ਵੀ ਹੋਰ ਆਵਾਜ਼ ਕੋਈ ਹੈ ਹੀ ਨਹੀਂ ਸ਼ਾਇਦ। ਇਹ ਤਾਂ ਉਹਨਾਂ ਤੋਂ ਉਹਨਾਂ ਦੀ ਕਾਪੀ ਹੈ ਸਾਡੇ ਤਾਂ ਇੱਥੇ ਇਹ ਕੁਛ ਮਤਲਬ ਚੱਲਣਾ ਨਹੀਂ ਹੈ। ਠੀਕ ਹੈ, ਡੀਪ ਸਟੇਟ ਇਵੇਂ ਕਰਦੀ ਹੁੰਦੀ ਹੈ। ਡੀਪ ਸਟੇਟ BJP ਦੇ ਕੋਲ ਸੀਗੀ ਥੋੜ੍ਹੀ ਬਹੁਤ, ਉਹ ਆਪ ਕੋਲ ਵੀ ਹੈ। ਉਹ ਏਜੰਸੀਆਂ ਦਾ ਕੰਮ ਹੁੰਦਾ ਕਿ ਕੰਕਰੀਟ ਇਨਫੋਰਮੇਸ਼ਨ ਲਿਆਓ, ਉਹਨੂੰ ਤੁਸੀਂ ਮੀਡੀਆ ਰਾਹੀਂ ਜਾਂ ਹੋਰ ਤਰੀਕਿਆਂ ਰਾਹੀਂ ਮੈਨੀਪੂਲੇਟ ਕਰ ਲਓ। ਪੰਜਾਬ ਦੇ ਵਿੱਚ ਇਹ ਹੋਇਆ ਵੀ ਐਂਟੀ ਇਨਕੰਬੈਂਸੀ ਬਹੁਤ ਸੀ, ਕਿਉਂਕਿ ਦੋਨੇ ਪਾਰਟੀਆਂ ਰਲ ਗਈਆਂ ਸੀ। ਉਹ ਚੀਜ਼ ਵਿਕ ਗਈ ਕਿ ਕਾਂਗਰਸ ਤੇ ਅਕਾਲੀਆਂ 'ਚ ਕੋਈ ਫਰਕ ਨਹੀਂ, ਇਹ ਦੋਨੇ ਇੱਕੋ ਹੀ ਖੇਡ ਖੇਡ ਰਹੇ ਨੇ, ਅਸਲ ਦੇ ਵਿੱਚ ਸਾਨੂੰ ਉੱਲੂ ਬਣਾ ਰਹੇ ਨੇ। ਲੋਕਾਂ ਨੇ ਇਸ ਰਿਜ਼ੈਂਟਮੈਂਟ ਦੇ ਵਿੱਚੋਂ ਸਾਰਾ ਕੁਝ ਕੀਤਾ ਔਰ ਉਹ 'ਚ ਜਿਹੜਾ ਕਿਸਾਨ ਮੋਰਚੇ ਦੀ ਜਿਹੜੀ ਰਿਜ਼ੈਂਟਮੈਂਟ ਲੋਕਾਂ ਦੀ ਖੜੀ ਹੋਈ ਹੋਈ ਸੀ, ਉਹਨੂੰ ਇਹ ਲੋਕ ਵਰਤ ਗਏ। ਪਰ ਇਹ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ। ਹੁਣ ਕਰਾ ਕੇ ਦੇਖ ਲੈਣ। ਹੁਣ ਉਹੀ ਸੋਸ਼ਲ ਮੀਡੀਆ ਹੈ, ਸਾਰਾ ਕੁਛ ਹੈ, ਉਸੇ ਸੋਸ਼ਲ ਮੀਡੀਆ ਰਾਹੀਂ ਆ ਤੁਹਾਡੇ ਕਿੰਨੇ ਲੱਖੇ ਸਿਧਾਣੇ, ਭਾਨੇ ਸਿੱਧੂ ਹੋਰੀਂ ਕਿੰਨੇ ਮਤਲਬ ਇਹਨੂੰ ਵਿਫਤਾ ਪਾ ਰਹੇ ਨੇ ਉਹ। ਸੋ ਉਹ ਇਹ ਡਬਲ ਐਜਡ ਚੀਜ਼ ਹੁੰਦੀ ਹੈ, ਐਵੇਂ ਇਹਨਾਂ ਦੀ ਮੂਰਖਤਾ ਹੈ ਸਿਆਸਤਦਾਨਾਂ ਦੀ ਜਾਂ ਸੱਤਾਧਾਰੀਆਂ ਦੀ, ਇਸ ਤਰ੍ਹਾਂ ਨਹੀਂ ਚੱਲ ਸਕਦਾ ਹੁੰਦਾ ਲੰਬਾ ਸਮਾਂ।
ਜੀ
ਇਹ ਟੈਂਪਰੇਰੀ ਗੱਲ ਹੁੰਦੀ ਹੈ। ਤੁਸੀਂ ਇੱਕ ਵਾਰ ਠੱਗੀ ਮਾਰ ਕੇ ਦੇਖੋ, ਦੁਕਾਨ ਦਾ ਤੇ ਰੇਹੜੀ ਦਾ ਹੀ ਫਰਕ ਹੈ। ਰੇਹੜੀ ਵਾਲਾ ਝੂਠਾ ਸਮਾਨ ਵੇਚ ਕੇ ਵੀ ਤੁਰ ਸਕਦਾ, ਉਹਨੇ ਕੱਲ੍ਹ ਨੂੰ ਨਹੀਂ ਹੋਣਾ। ਜਿਹੜਾ ਜਿਹੜਾ ਦੁਕਾਨ ਪਾਈ ਬੈਠਾ ਉਹਦੀ ਦੁਕਾਨ ਦਾ ਮਤਲਬ ਇੱਕ ਆਪਣਾ ਰੁਤਬਾ ਹੁੰਦਾ, ਉਹਦੀ ਇੱਕ ਗਾਹਕੀ ਹੁੰਦੀ ਹੈ। ਕਾਂਗਰਸ ਦਾ ਤੇ ਅਕਾਲੀਆਂ ਦਾ ਇਹੀ ਫਰਕ ਸੀ ਪੰਜਾਬ ਦੇ ਵਿੱਚ, ਉਹ ਫਿਰ ਵੀ ਦੁਕਾਨਾਂ ਨੇ ਉਹਨਾਂ ਦੀਆਂ, ਇਹਨਾਂ ਨੇ ਤਾਂ ਰੇਹੜੀ ਮਤਲਬ ਡੱਗੀ ਲਾਉਣ ਵਾਲਾ ਕੰਮ ਕਰਿਆ ਕਿ ਹੋਕਾ ਦੇ ਕੇ ਸਮਾਨ ਵੇਚਿਆ ਤੇ ਨਿਕਲ ਗਏ। ਇੱਦਾਂ ਥੋੜ੍ਹੀ ਹੁੰਦਾ, ਲੋਕ ਫਿਰ ਘੇਰਨ ਲੱਗ ਜਾਂਦੇ ਨੇ। ਕਿਉਂ ਇੰਨੀ ਸਿਕਿਉਰਿਟੀ ਲੈ ਕੇ ਨਿਕਲਦੇ ਨੇ ਫਿਰ? ਕਿਉਂ ਨਹੀਂ ਬਿਨਾਂ ਸਿਕਿਉਰਟੀਆਂ ਤੋਂ ਹੁਣ ਜਾਂਦੇ ਪਿੰਡਾਂ 'ਚ?
ਸਮਝ ਆ ਜਾਊਗੀ ਮੈਂਡੇਟ ਦੀ ਜੇ ਜਾਣਗੇ ਕਦੇ। ਸੋ ਇਹ ਇਹ ਬੇਵਕੂਫੀ ਹੈ ਮੈਂ ਸਮਝਦਾ, ਇਹ ਕੋਈ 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 ਇਮਾਨਦਾਰੀ ਵਾਲੀ ਸਿਆਸਤ ਨਹੀਂ ਹੈ, ਨਾ ਹੀ ਇਹ ਖੁਦ ਨਾਲ ਸਿੰਸੀਅਰ ਨੇ, ਨਾ ਹੀ ਲੋਕਾਂ ਨਾਲ ਸਿੰਸੀਅਰ ਨੇ, ਔਰ ਇਹਦੇ ਰਿਜ਼ਲਟ ਮਾੜੇ ਨਿਕਲਦੇ ਨੇ, ਆਪਣੇ ਸਾਹਮਣੇ ਹੀ ਦਿਖ ਰਿਹਾ ਸਾਰਾ ਕੁਛ।
ਜੀ। ਜੀ ਬਿਲਕੁਲ। ਸੋ ਡਾਕਟਰ ਸਾਹਿਬ, ਗੱਲਾਂ ਬਹੁਤ ਕੀਮਤੀ ਤੁਹਾਡੀਆਂ ਤੇ
ਸ਼ੁਕਰੀਆ ਜੀ, ਸ਼ੁਕਰੀਆ।
ਅੱਜ ਦੇ ਸਮੇਂ ਦੇ ਵਿੱਚ ਲੋੜ ਵੀ ਹੈ, ਜਦੋਂ ਇੱਕ ਪਾਸੇ ਇੱਕ ਵੱਡਾ ਸਾਰਾ ਢੋਲ ਹੈ, ਸਾਰੇ ਉਸ ਢੋਲ ਨੂੰ ਪਿੱਟਣ ਤੇ ਲੱਗੇ ਹੋਏ ਨੇ।
ਹਾਂ ਹਾਂ, ਉਹ ਪਰ ਆਪਣੀ ਤੂਤੀ ਵਜਾਉਣੇ ਦੇ ਰਹਿਣਾ ਚਾਹੀਦਾ ਹੈ। ਤਾਂ ਨਗਾਰਖਾਨੇ 'ਚ ਕੌਣ ਸੁਣਦਾ ਕਹਿੰਦੇ ਤੂਤੀ ਦੀ, ਪਰ ਤੂਤੀ ਦਾ ਆਪਣਾ ਮੁੱਲ ਹੁੰਦਾ ਫਿਰ ਵੀ।
ਜੀ ਬਿਲਕੁਲ ਬਿਲਕੁਲ। ਵੈਸੇ ਤਾਂ ਤੂਤੀਆਂ ਦੇ ਉੱਪਰ ਪੈਰ ਰੱਖੇ ਹੋਏ ਨੇ ਹੁਣ। ਉਹ ਦੇਖੋ, ਪਹਿਲਾਂ ਤਾਂ ਡਾਕਟਰ ਸਾਹਿਬ ਮੀਡੀਆ ਦਾ ਹੁੰਦਾ ਸੀ ਕਿ ਮੀਡੀਆ ਦਾ ਕੋਈ ਆਪਣਾ ਵਿਜ਼ਨ ਹੁੰਦਾ ਸੀ, ਕੋਈ ਆਪਣਾ ਥੋਟ ਹੁੰਦਾ ਸੀ, ਉਹ ਐਨਾਲਾਈਜ਼ ਕਰਦੇ ਸੀ, ਯਾਨੀ ਕਿ ਖੋਜ ਕਰਦੇ ਸੀ ਕਿ ਜੇਕਰ ਇਹ ਖਬਰ ਆ ਗਈ, ਸਭ ਤੋਂ ਪਹਿਲਾਂ ਗੱਲ ਇਹ ਹੁੰਦੀ ਹੈ ਕਿ ਇਸ ਖਬਰ ਦੀ ਪੁਣਛਾਣ ਕੀਤੀ ਜਾਵੇ, ਇਹ ਖਬਰ ਸੱਚ ਹੈ ਜਾਂ ਝੂਠ ਹੈ। ਅੱਛਾ, ਉਹ ਵਿੱਚ ਵਾਲਾ ਹਿੱਸਾ ਨਿਕਲ ਗਿਆ, ਹੁਣ ਤਾਂ ਇਹ ਹੋ ਗਿਆ ਕਿ ਖਬਰ ਆ ਗਈ ਬਸ ਬੋਲ ਦਿਓ।
ਹੂੰ ਹੂੰ ਬਸ ਚੇਪ ਦਿਓ ਹੁਣ ਤਾਂ।
ਜੀ, ਉਹ ਚੀਜ਼ ਖਤਮ ਹੋ ਗਈ ਕਿ ਇਹ ਚੀਜ਼ ਤਾਂ ਦੇਖੀਏ ਕਿ ਇਹ ਖਬਰ ਸੱਚ ਹੈ ਜਾਂ ਝੂਠ ਹੈ।
ਹਾਂ।
ਅੱਛਾ, ਹੁਣ ਤਾਂ ਇਹ ਹੋ ਗਿਆ ਕਿ ਹਰ ਇੱਕ ਬੰਦਾ, ਹਰ ਇੱਕ ਬੰਦਾ ਡਾਕਟਰ ਸਾਹਿਬ, ਕੋਈ ਹੋਊਗਾ ਬਚਿਆ ਹੋਇਆ, ਹਰ ਇੱਕ ਬੰਦਾ ਕਿਸੇ ਨਾ ਕਿਸੇ ਸਿਆਸੀ ਧਿਰ ਜਾਂ ਸਿਆਸੀ ਬੰਦੇ ਨਾਲ ਅਟੈਚ ਹੈ, ਬਸ ਖਬਰ ਨਹੀਂ, ਉੱਥੋਂ ਏਜੰਡਾ ਇੰਪਲੀਮੈਂਟ ਹੋ ਰਿਹਾ ਗਰਾਊਂਡ ਲੈਵਲ।
ਹੂੰ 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 ਹੂੰ
ਇਸ ਤੋਂ ਅੱਗੇ ਕੋਈ ਗੱਲਬਾਤ ਨਹੀਂ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਸੀਂ ਨਾਲ ਜੁੜੇ।
ਸ਼ੁਕਰੀਆ ਜੀ ਪੰਗੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ, thank you doctor Sahib, thank you.